ਭਾਈਓ, सबसे मेरी एक प्रार्थना है कि जो भी नहीं आया है, काम धंधा करे, उसको छोड़ के अपने इसमें पंडाल में आए। और ये हमारी इकल्ले की लड़ाई नहीं है, ये लड़ाई सारे समाज की है। अगर हमारे हक चला गया तो हमारे छोटे छोटे बच्चे बेरोजगार हो जाएंगे, रोड पर आ जाएंगे। हमने ये देखना है कि हमारा घर इसी से काम हो गया है, तो ये मान सरकार है, हमारा पहले से सदियों से चला आ रहा है ये काम, आज ये घोषणा कह रहे हैं। उस टाइम कहाँ गई थी ये सरकार, जब ये हमारे समाज के ऊपर थोपा गया था? जब नहीं इनकी वो आई थी, जब तो ये बोलते थे कि भाई हमारी है नीचे, आज तुम्हें पास आ जाओ। तो वहाँ पे लोगों ने आज इसमें से सोना निकलता है, दिखा है। तो हम ये कहाँ पे लिखा हुआ है इस प्रशासन में, भाई ये जो वाल्मीकि समाज काम कर रहा है, भाई ये छत्तीस बरादरी को दे रहे हैं। हम ये हमारा हक है जो हम ये किसी दूसरे को नहीं देने देंगे, चाहे हमने सारा पंजाब में संघर्ष करना पड़े। जो ईओ साहब को मैं कहना चाहता हूँ, जो आपने ये टेंडर लगाया है, इसको वापस करो। और मान सरकार से भी मेरी अपील है कि इसको हमारा समाज, वाल्मीकि समाज के साथ ये गद्दारी ना करे। जय हिंद, जय भारत।
और बोलो प्रधान जी। सरदार जी नंगले से हैं, हमारे बीच में आए हैं, हम उनका तहे दिल से आदर करते हैं और सभी भाइयों से निवेदन करते हैं, जोरदार तालियों से स्वागत किया जाए। और अवतार सिंह जी से निवेदन करते हैं कि हमारे बीच में दो शब्द जरूर बोलें।
ठीक है,
कोई नहीं, कोई नहीं।
ਪਰਮ ਸਤਿਕਾਰਯੋਗ ਸਾਡੀ ਵਾਲਮੀਕ ਸਮਾਜ ਦੇ ਜੋ ਸਫਾਈ ਸੈਨਿਕ, ਅੱਜ ਪਤਾ ਚੱਲਿਆ ਕਿ ਉਹ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਜੋ ਚੱਲ ਰਿਹਾ ਹੈ, ਜਿਹਦੇ ਵਿੱਚ ਜੋ ਸਰਕਾਰ ਠੇਕੇਦਾਰੀ ਸਿਸਟਮ ਨੂੰ ਅਪਣਾ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਵਾਲਮੀਕੀ ਸਮਾਜ ਜਿਵੇਂ ਕਿ ਸੇਵਾ ਨਿਭਾ ਰਿਹਾ ਸਫਾਈ ਸੈਨਿਕ ਦੀ, ਸਵੇਰੇ ਭਾਵੇਂ ਨਾਸ਼ਤਾ ਚਾਹ ਪਾਣੀ ਮਿਲੇ ਨਾ ਮਿਲੇ, ਪਰ ਜਿੱਥੇ ਜਿਸ ਵਰਕਰ ਦੀ ਡਿਊਟੀ ਹੈ, ਉਹ ਆਪਣੇ ਮੁਹੱਲੇ ਵਾਰਡ ਦੇ ਵਿੱਚ ਸਭ ਤੋਂ ਪਹਿਲਾਂ ਜਾ ਕੇ ਸਫਾਈ ਕਰਦਾ ਹੈ ਕਿ ਤਾਂ ਜੋ ਕੋਈ ਸਾਡੀ ਕੰਪਲੇਂਟ ਨਾ ਕਰ ਦੇਵੇ। ਤੇ ਪਤਾ ਵੀ ਚੱਲਿਆ ਕਿ ਸਰਕਾਰ ਵੱਲੋਂ ਜਿਹੜੀ ਤਨਖਾਹਾਂ ਉਹ 7-8 ਹਜ਼ਾਰ ਰੁਪਏ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਕਿਹਾ ਵੀ ਜਾਂਦਾ ਹੈ ਕਿ ਜਿੱਥੇ ਤੁਸੀਂ ਸਫਾਈ ਕਰਦੇ ਆ, ਜਿਹੜੇ ਵਾਰਡ, ਜਿਹੜੇ ਪਿੰਡ 'ਚ, ਵੀ ਉੱਥੇ 100 ਰੁਪਈਆ ਘਰ ਪਿੱਛੋਂ ਲਿਆ ਜਾਵੇ। ਕੁਝ ਘਰ ਤਾਂ ਦੇਣ ਲਈ ਸਹਿਮਤ ਵੀ ਹੋ ਜਾਂਦੇ ਆ, ਕੁਝ ਨਹੀਂ ਦਿੰਦੇ। ਹੁਣ ਜੇ ਉਹਦਾ ਹਿਸਾਬ ਲਾਈਏ 100 ਰੁਪਈਏ ਦਾ, ਤੇ 6 ਰੁਪਈਏ ਬਣਦੇ ਆ ਡੇਲੀ ਦੇ, ਜਿਸ ਦੇ ਵਿੱਚ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਕੇਂਦਰ ਸਰਕਾਰ ਨੂੰ ਅਪੀਲ ਕਰਦਾ ਕਿ ਵਾਲਮੀਕੀ ਸਮਾਜ ਦੇ ਜੋ ਜੁਝਾਰੂ ਵਰਕਰ ਹਨ, ਉਹ ਸਰਕਾਰ ਦੀਆਂ ਜੜ੍ਹਾਂ ਪੁੱਟ ਦੇਣਗੇ, ਭਾਵੇਂ ਕਿਸੇ ਵੀ ਸਟੇਟ 'ਚ ਹੋਣ, ਕਿਉਂਕਿ ਜਿਹੜੇ ਧਨਾਢ ਲੋਕ, ਜੋ ਰਸੂਖਵਾਨ ਲੋਕ, ਉਹ ਵੋਟਾਂ ਵੇਲੇ ਘਰੋਂ ਨਹੀਂ ਨਿਕਲਦੇ। ਇਹੀ ਗਰੀਬ ਸਮਾਜ ਹੈ ਜਿਹੜਾ ਜਾ ਕੇ ਵੱਧ ਤੋਂ ਵੱਧ ਵੋਟ ਪੋਲ ਕਰਦਾ ਹੈ, ਸਰਕਾਰਾਂ ਨੂੰ ਬਣਾਉਂਦਾ ਹੈ, ਪਰ ਸਰਕਾਰਾਂ ਇਹਨਾਂ ਨੂੰ ਨਕਾਰ ਦਿੰਦੀਆਂ ਹਨ। ਜੋ ਸਰਕਾਰ ਨੂੰ ਭੱਤਾ ਦੇਣਾ ਬਣਦਾ ਹੈ, ਸਭ ਤੋਂ ਉੱਤਮ ਸੇਵਾ ਇਹਨਾਂ ਦੀ ਹੈ। ਮੈਂ ਇਹੀ ਅਪੀਲ ਕਰੂੰਗਾ ਵੀ ਘੱਟੋ ਘੱਟ ਵੀ ਇਹਨਾਂ ਦੀ ਜਿਹੜੀ ਸੈਲਰੀ ਆ, ਉਹ 50,000 ਰੁਪਏ ਮੰਥ ਹੋਣੀ ਚਾਹੀਦੀ ਹੈ। ਤੇ ਇਹ ਸਾਡੇ ਐਮਸੀਆਂ ਨੂੰ, ਸਰਪੰਚਾਂ, ਪੰਚਾਂ, ਅਹੁਦੇਦਾਰਾਂ ਨੂੰ ਚਾਹੀਦਾ, ਐਮਐਲਏ ਨੂੰ ਚਾਹੀਦਾ, ਐਮਪੀਆਂ ਨੂੰ ਚਾਹੀਦਾ ਕਿ ਇਸ ਵਾਲਮੀਕੀ ਸਮਾਜ ਜੋ ਸਾਡੇ ਸਫਾਈ ਸੈਨਿਕ ਹੈ, ਉਹਨਾਂ ਦੇ ਲਈ ਅਸੀਂ ਦਿਨ ਰਾਤ ਇੱਕ ਕਰਕੇ ਸਰਕਾਰ ਤੋਂ ਇਹ ਵਿੱਤੀ ਸਹਾਇਤਾ ਘੱਟੋ ਘੱਟ 50,000 ਰੁਪਇਆ ਜ਼ਰੂਰੀ ਹਰ ਵਰਕਰ ਨੂੰ ਮਿਲਣਾ ਚਾਹੀਦਾ ਹੈ। ਜਿਵੇਂ ਕਿ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਮੈਂ 20 ਸਾਲ ਤੋਂ ਇੱਕ ਜੋ ਕਿਸਾਨਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਅਕਵਾਇਰ ਕਰਕੇ ਵੱਡੇ ਅੱਗੇ ਬਿਲਡਰਾਂ ਨੂੰ, ਹਾਊਸਿੰਗ ਪ੍ਰੋਜੈਕਟਰਾਂ ਨੂੰ, ਰਸੂਖਵਾਨ ਲੋਕਾਂ ਨੂੰ ਦਿੱਤੀਆਂ ਜਾਂਦੀਆਂ, ਉਹਦੇ ਲਈ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ। 2011 ਚ ਮੈਂ 29 ਦਿਨ ਸਫੈਦੇ ਦੇ ਵੀ ਪੇੜ ਤੇ ਬੈਠ ਕੇ ਧਰਨਾ ਦਿੱਤਾ, ਜਿਹਦੇ ਵਿੱਚ ਪਿੰਡ ਭੁੱਡਾ ਸਾਹਿਬ ਸਿੰਘਪੁਰਾ ਨਗਲੇ ਦਾ 542 ਏਕੜ ਦਾ ਨੋਟੀਫਿਕੇਸ਼ਨ ਸਰਕਾਰ ਨੂੰ ਰੱਦ ਕਰਨਾ ਪਿਆ। ਆ ਤੁਸੀਂ ਅੱਜ ਐਰੋ ਸਿਟੀ 'ਚ ਪਤਾ ਕਰ ਲਓ, 100 ਗਜ਼ ਦਾ ਪਲਾਟ 1.5 ਕਰੋੜ ਰੁਪਏ ਦਾ ਹੈ। ਲੇਕਿਨ 2010 ਤੋਂ ਬਾਅਦ ਪੰਜਾਬ ਸਰਕਾਰ ਕਿਹਦੀ ਸੀ? ਅਕਾਲੀ ਦਲ ਬਾਦਲ ਦੀ, ਜਿਹੜੇ ਹਮਾਇਤੀ ਬਣਦੇ ਸੀ, ਅਸੀਂ ਕਿਸਾਨਾਂ ਦੇ ਹਮਾਇਤੀ ਆ। ਉਹਨਾਂ ਨੇ ਕੀ ਕੀਤਾ? ਨੈਸ਼ਨਲ ਏਅਰਪੋਰਟ ਦੇ ਨਾਂ ਤੇ ਔਰ PR 7 200 ਫੁੱਟ ਚੌੜੀ ਸੜਕ ਦੇ ਨਾਂ ਤੇ ਉੱਤੇ ਜ਼ਿਮੀਂਦਾਰ ਨੂੰ ਦਿੱਤਾ 1.5 ਕਰੋੜ ਰੁਪਇਆ ਏਕੜ ਦਾ। ਤੇ ਅੱਜ ਤੁਸੀਂ ਐਰੋ ਸਿਟੀ 'ਚ ਨੈਸ਼ਨਲ ਏਅਰਪੋਰਟ ਦੇ ਨੇੜੇ ਤੇੜੇ ਮੋਹਾਲੀ ਜ਼ਿਲ੍ਹੇ 'ਚ ਜਿੰਨੀਆਂ ਵੀ ਇਹ ਹਾਊਸਿੰਗ ਪ੍ਰੋਜੈਕਟ ਕੰਪਨੀਆਂ ਵੱਲੋਂ ਫਲੈਟ ਵੇਚੇ ਜਾ ਰਹੇ ਆ, ਕਰੋੜ ਤੋਂ ਘੱਟ ਕੋਈ ਨਹੀਂ। 100 ਗਜ਼ ਦਾ ਪਲਾਟ 1.5 ਕਰੋੜ ਦਾ ਹੈ, 100 ਗਜ਼ ਦਾ ਸ਼ੋਰੂਮ 7 ਕਰੋੜ ਤੱਕ ਵਿਕ ਰਿਹਾ ਹੈ। ਤੇ ਇਸ ਤਰ੍ਹਾਂ ਇਹ ਜ਼ਿਮੀਂਦਾਰਾਂ ਨਾਲ ਧੱਕਾ ਹੋ ਰਿਹਾ। ਜਿਵੇਂ ਇਹ ਸਾਡੀ ਅੱਜ ਇੱਥੇ ਧਰਨੇ ਦੇ ਵਿੱਚ ਇਹ ਕਿਉਂ ਧਰਨਾ ਦੇ ਰਿਹਾ ਇਹ ਸਮਾਜ? ਕਿਉਂਕਿ ਇਹਨਾਂ ਨਾਲ ਧੱਕਾ ਹੋ ਰਿਹਾ। ਸਰਕਾਰ ਪ੍ਰਾਈਵੇਟ ਅਦਾਰੇ ਨੂੰ ਇਹ ਇਹਨਾਂ ਦਾ ਕੰਮ ਸੌਂਪਣ ਲੱਗੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦਾ ਤੇ ਆਪਣੇ ਸਫਾਈ ਸੈਨਿਕਾਂ ਨੂੰ, ਜਿੰਨੇ ਵੀ ਅਹੁਦੇਦਾਰ ਜੋ ਵੀ ਇੱਥੇ ਧਰਨੇ 'ਚ ਬੈਠੇ ਆ, ਉਹ ਆਪਣਾ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਆਪਣੇ ਯੂਨੀਅਨ ਦੇ ਮੈਂਬਰਾਂ ਦਾ ਸਾਥ ਦਿਓ ਤੇ ਸਰਕਾਰ ਦੀ ਨਾਸਾਂ 'ਚ ਧੂੰਆਂ ਲਿਆ ਸਕਦੇ ਆ। ਪਰ ਸਾਡੇ ਕੁਝ ਵਿੱਚੋਂ ਜਿਹੜੇ ਲੋਕ ਚਮਚਾਗਿਰੀ ਕਰਦੇ ਆ, ਉਹਨਾਂ ਦੇ ਨਾਲ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ। ਤੁਸੀਂ ਇੱਥੇ ਆਪਣੀ ਟੀਮ ਬੈਠੀ ਹੈ, ਜੋ ਬੈਠੇ ਆ, ਅਸੀਂ ਬਹੁਤ ਹੈ। ਪਰ ਇਹ ਪੂਰੇ ਇੰਡੀਆ ਦੇ ਵਿੱਚ ਜੋ ਵਾਲਮੀਕੀ ਸਮਾਜ, ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਤਾਕਤ ਬਖਸ਼ੀ ਹੈ, ਅੱਜ ਉਹਨਾਂ ਦੀ ਬਦੌਲਤ ਅਸੀਂ ਇੱਥੇ ਇਹ ਧਰਨਾ ਲਾ ਕੇ ਬੈਠੇ ਆ। ਤੇ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ, ਜਿੰਨੇ ਵੀ ਯੂਨੀਅਨ ਦੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ, ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਵੀ ਜੇ ਇਹਨਾਂ ਦਾ ਹੱਕ ਖੋਹਿਆ ਗਿਆ, ਪ੍ਰਾਈਵੇਟ ਅਦਾਰੇ ਨੂੰ ਕੰਮ ਦਿੱਤਾ ਗਿਆ, ਤਾਂ ਮੁੜ ਕੇ ਇਹਨਾਂ ਦਾ ਦਫ਼ਤਰਾਂ ਦੇ ਵਿੱਚ ਵੜਨਾ ਨਿਕਲਣਾ ਬੰਦ ਕਰ ਦਿਆਂਗੇ। ਸਾਡੀ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਵੱਲੋਂ, ਸ਼ਹੀਦ ਆਜ਼ਮ ਪੀਸ ਫੋਰਸ ਸੰਸਥਾ ਵੱਲੋਂ, ਸਮੂਹ ਸਟਾਫ ਵੱਲੋਂ ਸਾਡਾ ਇਸ ਸਫਾਈ ਸੈਨਿਕ ਯੂਨੀਅਨ ਦੇ ਨਾਲ ਸਮਰਥਨ ਕਰਦੇ ਹਾਂ। ਜਿੱਥੇ ਵੀ ਲੋੜ ਪਈ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। 10-11 ਮਹੀਨਿਆਂ ਤੋਂ ਆਪਾਂ ਨਗਰ ਕੌਂਸਲ ਦਫ਼ਤਰ ਦੇ ਅੰਦਰ ਦੇਖ ਹੀ ਰਹੇ ਹਾਂ, ਤਖਤਪੋਸ਼ ਲਾ ਕੇ ਬੈਠਾ ਹੈ ਤੇ 11 ਮਹੀਨਿਆਂ ਦੇ ਵਿੱਚ ਤੁਸੀਂ ਆਪ ਹੀ ਲਾ ਲਓ ਤੇ ਜਿਹੜੀ ਕਾਗਜ਼ਾਂ ਦੇ ਵਿੱਚ ਕਾਰਵਾਈ ਜਿਹੜੀ ਆ ਉਹ ਚੱਲ ਰਹੀ ਹੈ, ਪਰ ਉਹ ਠੰਡੀ ਚਾਲ ਚੱਲ ਰਹੀ ਹੈ। 4 ਮਾਰਚ ਨੂੰ ਭਗਵੰਤ ਮਾਨ ਸਾਹਿਬ ਉਰੇ ਆਏ ਸੀ, ਜਿਨ੍ਹਾਂ ਦੇ ਧਿਆਨ 'ਚ ਜਦੋਂ ਤਖਤਪੋਸ਼ ਦੇਖਿਆ ਤੇ ਤੁਰੰਤ ਸਾਡੇ ਐਮਐਲਏ ਕੁਲਜੀਤ ਸਿੰਘ ਰੰਧਾਵਾ ਨੂੰ ਪੁੱਛਿਆ ਕਿ ਇਹ ਤਖਤਪੋਸ਼ ਤੇ ਕੌਣ ਬੈਠਾ ਹੈ? ਤੇ ਜਿਹਦੇ ਵਿੱਚ ਐਮਐਲਏ ਸਾਹਿਬ ਨੇ ਦੱਸਿਆ ਵੀ ਇਹ ਸ਼ਾਮਲਾਟ ਜ਼ਮੀਨਾਂ ਦੀ ਲੜਾਈ ਲੜ ਰਹੇ ਆ ਤੇ ਐਨਕੇ ਸ਼ਰਮਾ ਵੱਲੋਂ ਪਰਚਾ ਦਰਜ ਕੀਤਾ, ਉਹਦੇ ਰੋਸ ਵਜੋਂ ਇਹ ਧਰਨਾ ਦੇ ਰਿਹਾ। ਸਾਡਾ ਮੈਂ ਹੁਣ ਦੱਸਣਾ ਚਾਹੁੰਦਾ, ਜਿੰਨੀਆਂ ਵੀ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਜਿਹੜਾ ਸਾਡਾ ਹੱਕ ਬਣਦਾ, 1/3 ਹਿੱਸਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਕੀਤਾ ਹੋਇਆ, ਅਸੀਂ ਉਹ ਵੀ ਮੁੱਦਾ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਕਿ 1/3 ਹਿੱਸੇ 'ਚ ਜੋ ਪੰਚਾਇਤੀ ਜ਼ਮੀਨਾਂ 'ਚੋਂ ਇਹਨਾਂ ਦਾ ਹੱਕ ਬਣਦਾ, 1/3 ਹਿੱਸਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਹੈ, ਉਹ ਇਹਨਾਂ ਨੂੰ ਪੱਕੇ ਤੌਰ ਤੇ ਅਲਾਟ ਕੀਤਾ ਜਾਵੇ ਤੇ 5-5 ਮਰਲੇ ਦੇ ਪਲਾਟ ਅਲਾਟ ਕੀਤੇ ਜਾਣ, ਜਿਹਦੇ ਕੋਲ ਰਹਿਣ ਵਾਸਤੇ ਥਾਂ ਨਹੀਂ, ਉਹਨੂੰ ਛੱਤ ਦਿੱਤੀ ਜਾਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बहुत बहुत धन्यवाद।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਈਓ ਸਾਹਿਬ ਮੁਰਦਾਬਾਦ! ਈਓ ਸਾਹਿਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!